ਗੁਰਬਾਣੀ ਅੰਦਰ ਸੱਤ ਤੱਤੇ ਨੂੰ ਸਿਹਾਰੀ ਸਹਿਤ, ਤੱਤੇ ਨੂੰ ਔਂਕੜ ਸਹਿਤ ਤੇ ਤੱਤਾ ਮੁਕਤਾ, ਇਹਨਾਂ ਲਫ਼ਜ਼ਾਂ ਦੇ ਅਰਥ ਕੀ ਨੇ? ਸਤ ਲਫ਼ਜ਼ ਸੰਸਕ੍ਰਿਤ ਦੇ ਅਸ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਹੱਥੋਂ ਛੱਡਣਾ, ਯਾਨੀ ਕਿ ਦਾਨ ਕਰਨਾ ਜਾਂ ਦੇਣਾ। ਗੁਰਬਾਣੀ ਦੇ ਅੰਦਰ ਸਾਨੂੰ ਸਤ ਤੇ ਸੰਤੋਖ, ਇਹ ਦੋਵੇਂ ਲਫ਼ਜ਼ ਕਈ ਵਾਰ ਇਕੱਠੇ ਲਿਖੇ ਮਿਲਦੇ ਨੇ। ਸੁਣਿਐ ਸਤ ਸੰਤੋਖ ਗਿਆਨ, ਸਤ ਸੰਤੋਖ ਹੋਵੈ ਅਰਦਾਸ। ਤੇ ਸਤ ਦਾ ਹੋਰ ਅਰਥ ਹੈ ਸੁੱਚਾ ਆਚਰਣ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਈ। ਦੂਜਾ ਲਫ਼ਜ਼ ਸੱਸਾ ਤੱਤੇ ਨੂੰ ਸਿਹਾਰੀ ਸਹਿਤ, ਇਹ ਵੀ ਸੰਸਕ੍ਰਿਤ ਦੇ ਅਸ ਧਾਤੂ ਤੋਂ ਬਣਿਆ ਹੈ, ਪਰ ਇਸ ਦਾ ਅਰਥ ਹੈ ਹੋਣਾ। ਸੋ ਸਤ ਦਾ ਅਰਥ ਹੈ ਹੋਂਦ ਵਾਲਾ ਜਾਂ ਸੱਚਾ, ਜਿਵੇਂ ਕਿ ਸਤ ਨਾਮ, ਸਤ ਸੁਹਾਣ ਸਦਾ ਮਨ ਚਾਉ, ਸਾਰ ਭੂਤ ਸਤ ਹਰ ਕੋ ਨਾਉ। ਜਦਕਿ ਸਤ ਤੱਤਾ ਮੁਕਤਾ, ਗੁਰਬਾਣੀ ਦੇ ਵਿੱਚ ਇਹ ਲਫ਼ਜ਼ ਵੱਖਰੇ ਅਰਥ ਰੱਖਦਾ ਹੈ। ਸਤ ਲਫ਼ਜ਼ ਸੰਸਕ੍ਰਿਤ ਦਾ ਸਪਤ ਹੈ, ਯਾਨੀ ਕਿ ਗਿਣਤੀ ਵਾਲਾ ਸੱਤ। 15 ਥਿੱਤੀ ਤੈ ਸੱਤ ਵਾਰ। ਤੇ ਅੰਤਲਾ ਅੱਖਰ ਮੁਕਤਾ ਬਹੁਵਚਨ ਦਾ ਸੂਚਕ ਵੀ ਹੈ ਤੇ ਇਹ ਪੁੰਨ ਦਾਨ ਦੇ ਬਹੁਵਚਨ ਦੇ ਰੂਪ 'ਚ ਵੀ ਲਿਆ ਗਿਆ ਹੈ। ਸਭ ਸਤ, ਸਭ ਤਪ, ਸਭ ਚੰਗਿਆਈਆਂ। ਤੇ ਮਾਇਆ ਦੇ ਤਿੰਨ ਗੁਣਾਂ ਚੋਂ ਇੱਕ ਸਤੋਗੁਣ ਦੇ ਲਈ ਵੀ ਸਤ ਤੱਤਾ ਮੁਕਤਾ ਵਰਤਿਆ ਗਿਆ ਹੈ। ਰਜ ਤਮ ਸਤ ਕਲ ਤੇਰੀ ਛਾਇਆ।